ਸਾਡੇ ਅੱਜ ਪੰਜਵੇਂ ਦਿਨ ਦੇ ਵਿਖਿਆਨ ਦਾ ਸਵੇਖਾ ਆਗਮਨ ਬਾਲ ਗੁਰੂ ਗੋਬਿੰਦ राय ਜੀ ਰਾਤਾ ਗੁਜਰੀ ਜੀ ਨੂੰ ਨੜਨ ਮੁਬਧਾਈਆਂ ਪਟਨੇ ਚ ਚੰ ਮੜਿਆ ਸਨ 1964 ਈਸਵੀ ਉਸ ਦਿਨ 7 ਸੰਮਤ 1723 ਦੀ ਗੱਲ ਹੈ ਪਟਨਾ ਸ਼ਹਿਰ ਦੇ ਗਗਨ ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਤਿ ਅਲੌਕਿਕ ਸੀ ਜਿਵੇਂ ਕਿਸੇ ਅਗੰਮੀ ਜੋਤ ਉਹ ਹਨੇਰੇ ਨੂੰ ਦੇ ਮੁਨਕੀ ਜਾਮੇ ਵਿੱਚ ਔਰਤੇ ਸ੍ਰਿਸ਼ਟੀ ਵੀ ਸਵਾਗਤ ਕਰ ਰਹੀ ਹਾਂ ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੌਸ਼ਨ ਸੀ ਜਿਵੇਂ ਕਿਸੇ ਪਰਮਪੁਰਖ ਦੇ ਧਰਤ ਤੇ ਆਉਣ ਦਾ ਅੰਦਰ ਵੀ ਦੀਪ ਮੋੜਾ ਕਰਕੇ ਜੈ ਸ਼੍ਰੀ ਮਨਾਰ ਹੈ ਸ਼ਹਿਰ ਪਟਨਾ ਦੀ ਉਸ ਸਹਾਵੀ ਧਰਤ ਦੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ ਜਦੋਂ ਉਨ੍ਹਾਂ ਦੇ ਪਵਿੱਤਰ ਗੋਦ ਵਿੱਚ ਭਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ ਜੋ ਬਾਅਦ ਵਿੱਚ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸਭ ਆਇਮਾਨ ਹੋਏ ਗੁਰੂ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ जिस वे आगमन हुआ है उस समय श्री गुरु तेग बहादुर साहब जी दूर पूर्वी भारत राजा राम सिंह के असाम वाली प्रचार यात्रा कर रहे सन नौवे पातशाह के पटना तो दूर होने कारण माता गुजरी जी और बाल गोबिंद राय जी की देखभाल मामा जी कृपाल चंद जी अते ਬਾਬੂ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਸਨ ਪੂਰਪ ਦੇ ਸਿੱਖਾਂ ਤੋਂ ਜਦ ਗੁਰੂ ਤੇਗ ਬਹਾਦਰ ਜੀ ਨੂੰ ਇੱਕ ਖੁਸ਼ਖਬਰੀ ਮਿਲੀ ਤਾਂ ਉਨ੍ਹਾਂ ਹੀ ਬਾਲਕ ਦਾ ਨਾਮ ਗੋਬਿੰਦ ਰਾਇ ਰੱਖਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਬਿੰਦ ਰਾਏ ਜੀ ਨੂੰ 4 ਸਾਲ ਬਾਅਦ ਪਤਨਾ ਵਿੱਚ ਹੀ ਮਿਲੇ ਸਨ माता गुजरी जी ने जदों बालकों जन्म दिता तो पंजाब पटियाले जिले के नगर घुड़ विखे एक सूफी पीर भीखण शाह दिन अंदरों अंदर पाव, मनो भाव मनोमनी अजिहा अनुभव होया कि पटना शहर में एक महापुरख ने जन्मता रहा है जो बकाई में तारण आया है ਤੇ ਤੁਰੰਤ ਹੀ ਆਪਣੇ ਦੋ ਰਿਦਦਾਂ ਨੂੰ ਨਾਲ ਲੈ ਕੇ ਪਟਨਾ ਸਾਹਿਬ ਵੱਲ ਰਵਾਨਾ ਹੋਏ ਸਾਰੇ ਰਸਤੇ ਭੇਖਣ ਸ਼ਾਹ ਦੇ ਹੱਥ ਵਿੱਚ ਲੜਾ ਰਹੀ ਤੇ ਦਿਲ ਵਿੱਚ ਅੱਲਾਹ ਅੱਲਾਹ ਉਚਾਰਦੇ ਰਹੇ ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਵਾਲੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ ਹਰ ਕੋਈ ਸ਼ਰਦਾਬਸ ਗੋਲ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਸੀ ਵੀ ਇਕਨਸ਼ਾ ਨੇ ਨਿਮਰਤਾ ਨਾਲ ਤਿੰਨ ਵਾਰ ਸਜਦਾ ਕੀਤਾ ਅਤੇ ਚਮਕਦੇ ਚਰਨਾਂ ਵੱਲ ਟੱਕਿਆ ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖੜ ਗਿਆ ਜਿਵੇਂ ਕੋਈ ਮੋਜ਼ਾ ਪਾਰਸ ਨੂੰ ਛੂ ਕੇ ਸੋਨਾ ਹੋ ਗਿਆ ਹੋਵੇ ਪੀਰ ਪੀਖਨਸ਼ਾ ਨੇ ਵਰਕ ਲਈ ਉੱਥੇ ਆਇਆ ਦਿਆ ਦੋ ਮਟਕੀਆਂ ਬਾਲ ਗੁਰੂ ਦੇ ਚਰਣਾ ਅੱਗੇ ਰੱਖਿਆ ਇੱਕ ਹਿੰਦੂ ਵਾਲੇ ਦੂਜੇ ਮੁਸਲਮਾਨਾਂ ਲਈ ਉਹਨਾਂ ਨੇ ਮਨ ਵਿੱਚ ਸ਼ੰਕਾ ਸੀ ਕਿ ਇਹ ਬਾਲਕ ਕਿਸ ਪੰਥ ਦਾ ਸਾਥ ਦੇਵੇਗਾ ਬਾਲ ਗੁਰਬੰਦ ਰਾਏ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਨੰਨੇ ਹੱਥ ਦੋਹਾਂ ਮਟਕੀਆਂ ਉੱਤੇ ਰੱਖ ਦਿੱਤੇ ਉਸ ਪਲ ਸੂਫੀ ਪੀਰ ਦੀਆਂ ਅੱਖਾਂ ਵਿੱਚ ਹੰਝੂ ਆਦੇ ਰੋਣ ਤੇ ਚੰਗੇ ਉਹਨਾਂ ਨੇ ਸਮਝ ਲਿਆ कि बालक किसी एक धर्म का नहीं सारी मनुखता का है हिंदुआसलमान भी, भी हर जीव का ही पीर भीखण शाहश्चय हो गया और वह कह उठे ये सब का गुरु है सब का सरप्रस्त है उस दिन तो पटना के गली कुछ एक गल हवा वाग फैल गई कि एक अजि बालक जन्मया है जिसकी रोशनी सिर्फ एक घर या जा एक जात नहीं सगों पूरे संसार है श्रेष्ठ माता गुजरी जी वे भागा वाले सन जो पुत्र गोद में बैठा के लाड कर दे ते आनंद प्राप्त कर दे बाल गुरु गोबिंद राय जी हौली हौली ਵਡੇ ਵਿੱਚ ਭਜਨ ਕਰਨ ਜੁਗ ਗਏ ਤਾਂ ਮਿੱਠੀ ਤੋਤਲੀ ਗਾਣਾ ਵੀ ਵੱਲੇ ਲੱਗ ਪਈ ਬਾਲ ਗੁਰੂ ਜਿੱਦੇ ਵਡਿਆਈ ਸਾਰੇ ਇਲਾਕੇ ਵਿੱਚ ਫੈਲ ਗਈ ਤੇ ਸੰਗਤ ਉਰਵਾਸੀ ਤਮਸਿਆ ਆਦਿ ਜਿਹੇ ਸਮੇਂ ਆਪੇ ਇਕੱਠੀ ਹੋ ਕੇ ਬਾਲ ਗੁਰੂ ਗੋਬਿੰਦ ਰਾਏ ਜੀ ਦੇ ਦਰਸ਼ਨਾਂ ਲਈ ਆਉਂਦੀ ਸੀ ਇਸ ਤਰ੍ਹਾਂ ਸਪਸ਼ਟ ਹੁੰਦਾ ਹੈ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਗਨ ਦਾ ਨਾਸ ਤੇ ਸਰਬੱਤ ਦਾ ਭਲਾ ਕਰਨਗੇ ਇਸ ਧਰਮ ਤੇ ਪ੍ਰਗਟ ਹੋਏ ਪਹਿਰ ਭਿਕਾ ਸ਼ਾਦੀ ਸਾਖੀ ਉਸ ਰੌਸ਼ਨੀ ਦੀ ਪਹਿਲੀ ਝਲਕ ਸੀ ਜੋ ਅੱਗੇ ਚੱਲ ਕੇ ਖਾਲਸੇ ਦੀ ਸਰਜਣਾ ਵਿੱਚ ਪ੍ਰਗਟ ਹੋਈ